ਅਜੂਨੀ ਸੈਭੰ ਗੁਰ ਪ੍ਰਸਾਦ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ। ਹੋ ਹੋ ਸਭਨਾ ਕੀ ਰੇਣੁਕਾ, ਤਉ ਆਓ ਹਮਾਰੇ ਪਾਸ। ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਜਿੰਨੀ ਵੀ ਸੰਗਤ ਆਪ ਜੀ ਹਾਜ਼ਰ ਹੋ, ਵੱਡੀ ਗਿਣਤੀ 'ਚ ਸੰਗਤਾਂ ਪਹੁੰਚੀਆਂ, ਸਾਰੇ ਇੱਕ ਵਾਰ ਗੱਜ ਕੇ ਕੋਈ ਰਸਨਾ ਵਾਂਝੀ ਨਾ ਰੱਖਿਓ। ਸਾਰੇ ਬੜੇ ਧਿਆਨ ਨਾਲ, ਬੜੀ ਸਾਵਧਾਨੀ ਨਾਲ ਗੁਰੂ ਪਾਤਸ਼ਾਹ ਜੀ ਦੀ ਵਡਿਆਈ ਜੋ ਹੋਣੀ ਹੈ ਜਾਂ ਹੋ ਰਹੀ ਹੈ, ਸੁਰਤ ਲਗਾ ਕੇ ਇੱਕ ਵਾਰ ਫਤਿਹ ਦੀ ਸਾਂਝ ਪਾਓ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ। ਇੱਕ ਵਾਰ ਦੁਬਾਰਾ ਫਿਰ ਇਸ ਤੋਂ ਵੀ ਉੱਚੀ ਆਵਾਜ਼ ਵਿੱਚ ਜ਼ਰੂਰ ਸਾਰੇ ਦਿਲੋਂ ਕਲਗੀਧਰ ਨੂੰ ਯਾਦ ਕਰਕੇ ਸਾਰੇ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਮਿਹਰਬਾਨੀ। ਬਹੁਤ ਹੀ ਵੈਰਾਗਮਈ ਸ਼ਬਦ, ਵੈਰਾਗਮਈ ਕਵਿਤਾਵਾਂ ਜਥਿਆਂ, ਕੀਰਤਨੀ ਜਥਿਆਂ ਪਾਸੋਂ ਆਪ ਜੀ ਨੇ ਸੁਣੀਆਂ। ਬਹੁਤ ਧੰਨਵਾਦ। ਤੇ ਸੰਗਤ ਬਹੁਤ ਪਹੁੰਚੀ ਹੈ। ਜਿਹੜੀ ਸੰਗਤ ਅੱਜ ਪਹੁੰਚੀ ਹੈ ਨਾ, ਐਕਚੁਅਲੀ ਇੱਥੋਂ ਸਾਨੂੰ ਸਮਝ ਪੈਂਦੀ ਹੈ ਕਿ ਅਸੀਂ ਆਪਣਾ ਕੁਛ ਫਰਜ਼ ਪਛਾਣਿਆ। ਪਰ ਮੈਂ ਉਹ ਨਹੀਂ ਕਹਿੰਦਾ, ਪਰ ਇਹ ਫੈਕਟਰ ਵੀ ਹੈ ਕਿ ਅੱਜ ਕ੍ਰਿਸਮਸ ਹੈ ਤੇ ਅੱਜ ਸਾਰਿਆਂ ਨੂੰ ਛੁੱਟੀ ਹੈ, ਤੇ ਜੇ ਛੁੱਟੀ ਸੀ ਤੇ ਅਸੀਂ ਆਏ ਹਾਂ। ਹੋ ਸਕਦਾ ਜੇ ਅੱਜ ਛੁੱਟੀ ਨਾ ਹੁੰਦੀ ਤਾਂ ਸਾਡੇ ਕੋਲੇ ਹੋ ਸਕਦਾ ਕੋਈ ਬਹਾਨਾ ਵੀ ਹੁੰਦਾ ਵੀ ਟਾਈਮ ਨਹੀਂ ਸੀ ਜੀ।
ਇੱਦਾਂ ਅਸੀਂ ਕਦੇ ਨਹੀਂ ਸੋਚਣਾ। ਜਿਸ ਗੁਰੂ ਸਾਹਿਬਾਨ, ਜਿਸ ਸ਼ਹੀਦਾਂ ਨੇ, ਜਿਸ ਬਜ਼ੁਰਗਾਂ ਨੇ, ਸਾਡੇ ਜਿਹੜੇ ਐਲਡਰਸ ਨੇ, ਉਹਨਾਂ ਨੇ ਸਾਡੀ ਜ਼ਿੰਦਗੀ ਬਣਾਉਣ ਲਈ ਆਪਣੀਆਂ ਜ਼ਿੰਦਗੀਆਂ ਬਰਬਾਦ ਕੀਤੀਆਂ। ਤੁਹਾਡੇ ਸੋਹਣੇ ਪਰਿਵਾਰ ਨੇ, ਤੁਹਾਡੇ ਸੋਹਣੇ ਬੱਚੇ ਨੇ, ਤੁਹਾਡੇ ਸੋਹਣੇ ਘਰ ਨੇ, ਤੁਹਾਡੇ ਸੋਹਣੀਆਂ ਬਹੁਤ ਫੈਸਿਲਿਟੀਜ਼ ਨੇ, ਤੁਹਾਡੇ ਕੋਲੇ ਕਾਰਾਂ, ਅੱਛੀਆਂ ਜੌਬਸ ਨੇ, ਤੁਹਾਡੀਆਂ ਪੋਸਟ ਅੱਛੀਆਂ ਨੇ, ਤੁਹਾਡੇ ਰੈਂਕ ਅੱਛੇ ਨੇ। ਇਹ ਸਭ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਨਾਲ ਹੋਇਆ। ਤੇ ਮੈਂ ਤੁਹਾਨੂੰ ਇੱਕ ਹੋਰ ਨਾਲ ਬੇਨਤੀ ਕਰ ਰਿਹਾ, ਤੁਹਾਨੂੰ ਥੋੜ੍ਹੀ ਆਊਟ ਲੱਗੂਗੀ, ਹੋ ਸਕਦਾ। ਵੇਖੋ, ਜਿਹੜੀਆਂ ਸ਼ਹਾਦਤਾਂ ਨਾ, ਇਹ ਗੁਰੂ ਨਾਨਕ ਸਾਹਿਬ ਵੇਲੇ ਤੋਂ ਹੀ ਸ਼ੁਰੂ ਹੋ ਗਈਆਂ ਸੀ ਸ਼ਹੀਦੀਆਂ। Sacrifice starting from Guru Nanak Sahib, okay. ਸਭ ਤੋਂ ਪਹਿਲਾ ਸਿੱਖ, ਉਹਦਾ ਨਾਮ ਹੈ ਤਾਰਾ ਪੋਪਟ। ਭਾਈ ਗੁਰਦਾਸ ਨੇ ਮੈਂਸ਼ਨ ਕੀਤਾ ਵਾਰਾਂ 'ਚ, ਪੜ੍ਹਿਓ ਕਦੇ। ਉਹ ਲਾਹੌਰ 'ਚ ਸ਼ਹੀਦ ਹੋਇਆ ਸੀ। ਉਹਦੀ ਉਹਦਾ ਇਨਸੀਡੈਂਟ ਥੋੜ੍ਹਾ ਉਹ ਤੋਂ ਉਧਰ ਨਹੀਂ ਆਪਾਂ ਜਾਣਾ, ਉੱਥੋਂ ਸਟਾਰਟ ਆ ਸ਼ਹੀਦੀ ਹੋਣੀ। ਅੱਗੇ ਗੁਰੂ ਅਰਜਨ ਦੇਵ ਸਾਹਿਬ ਨੂੰ ਤਾਂ ਨਹੀਂ ਕੋਈ ਭੁੱਲਿਆ, ਸਭ ਨੂੰ ਯਾਦ ਹੈ। ਅੱਗੇ ਛੇਵੇਂ ਪਾਤਸ਼ਾਹ ਦੇ ਚਾਰ ਜੰਗ ਹੋਏ, there is four battles, ਚਾਰ ਜੰਗਾਂ, ਓਕੇ। ਚਾਰ ਜੰਗਾਂ 'ਚ ਕਿੰਨੇ ਸ਼ਹੀਦ ਹੋਏ ਹੋਣੇ ਆ, ਤੁਸੀਂ ਸੋਚ ਕੇ ਇਮੇਜਿਨ ਕਰਕੇ ਵੇਖੋ ਕਿੰਨੇ ਸ਼ਹੀਦ ਹੋਏ। ਉਸ ਤੋਂ ਨੌਵੇਂ ਪਾਤਸ਼ਾਹ, ਨੈਕਸਟ ਉਹਨਾਂ ਦੀ ਵਾਰੀ ਆਉਂਦੀ ਹੈ ਨੌਵੇਂ ਪਾਤਸ਼ਾਹ ਦੀ, ਉਹ ਸ਼ਹੀਦ ਹੋਏ। Then Guru Gobind Singh comes, ਉਹ ਆ ਗਏ ਜਦੋਂ ਗੁਰਤਾ ਗੱਦੀ ਤੇ, ਤੇ ਉਹਨਾਂ ਦੀਆਂ ਜੀਵਨ ਦੀਆਂ ਚੌਦਾਂ ਜੰਗਾਂ ਹੋਈਆਂ, ਮੀਨਸ ਫੋਰ, ਫੋਰਟੀਨ, ਚੌਦਾਂ ਜੰਗਾਂ। ਉਹਨਾਂ ਚੌਦਾਂ ਜੰਗਾਂ ਵਿੱਚ ਕਿੰਨੇ ਸ਼ਹੀਦ ਹੋਏ ਹੋਣੇ ਆ, ਇਮੇਜਿਨ ਕਰੋ, ਸੋਚਿਆ ਕਦੇ? ਇਹ ਤਾਰਾ ਪੋਪਟ ਤੋਂ ਲੈ ਕੇ ਦਸ਼ਮੇਸ਼ ਪਿਤਾ ਦੇ ਉਹਨਾਂ ਮਹਾਨ ਸ਼ਹੀਦਾਂ ਦੀ ਗਿਣਤੀ ਜੇ ਕਿਤੇ ਹੋ ਸਕਦੀ ਹੈ, ਵੈਸੇ ਨੈਵਰ ਹੋ ਨਹੀਂ ਸਕਦੀ, ਪਰ ਜੇ ਹੋ ਜੇ, ਤੁਸੀਂ ਨੋਟ ਕਰਕੇ ਵੇਖੋ। ਇਹ ਮੈਂ ਕਿਉਂ ਕਹਿ ਰਿਹਾ, ਮੈਂ ਨਹੀਂ ਕਹਿੰਦਾ ਉਹਨਾਂ ਸ਼ਹੀਦਾਂ ਦੀ ਸ਼ਹਾਦਤ ਕੋਈ ਮਾਇਨਾ ਨਹੀਂ ਰੱਖਦੀ, ਉਹਨਾਂ ਦੀ ਕਹਿ ਲਓ ਵੀ ਬਹੁਤ ਜ਼ਿਆਦਾ ਰੈਲੀਵੈਂਸ ਉਹ ਹੈਗੀਆਂ ਨੇ ਸ਼ਹੀਦੀਆਂ, ਉਹਨਾਂ ਦੀ ਬੜੀ ਇੰਪੋਰਟੈਂਸ ਆ, ਉਹ ਬਹੁਤ ਗ੍ਰੇਟ ਸ਼ਹੀਦੀਆਂ ਨੇ। ਪਰ ਮੈਂ ਇਹ ਕਹਿਣਾ ਚਾਹੁੰਦਾ, ਇੰਨੀਆਂ ਸ਼ਹੀਦੀਆਂ ਹੋਣ ਦੇ ਬਾਵਜੂਦ ਜਿਹੜਾ ਜ਼ੁਲਮ ਸੀ, ਮੁਗਲ ਦਾ ਰਾਜ ਸੀ, ਵਧੀਕੀਆਂ ਸੀ, ਪਾਪ ਸੀ, ਉਹ ਹੋਣੀਆਂ ਬੰਦ ਨਹੀਂ ਸੀ ਹੋਗਾ।
ਉਹ ਉਹ ਕੰਟੀਨਿਊ ਚੱਲ ਰਿਹਾ ਸੀ ਸਾਰਾ ਕੁਝ। ਹੁਣ ਨੌਵੇਂ ਪਾਤਸ਼ਾਹ ਨੇ ਸੀਸ ਦਿੱਤਾ, ਔਰੰਗਜ਼ੇਬ ਉਹ ਤੋਂ ਬਾਅਦ ਭਗਤ ਬਣ ਗਿਆ ਸੀ, ਹਿੰਦੂਆਂ ਨੂੰ ਮਾਰਨੋਂ ਹਟ ਗਿਆ ਸੀ? ਨਹੀਂ, ਉਹਨੇ ਜਾਰੀ ਰੱਖਿਆ ਸੀ। ਥੋੜਾ ਉਹਨੇ ਰਸਤਾ ਚੇਂਜ ਕਰ ਲਿਆ ਸੀ, ਆਪਣਾ ਸਟਾਈਲ ਚੇਂਜ ਕਰ ਲਿਆ ਸੀ। ਉਹਨੇ ਉਹਨੇ ਆਪਣੀ ਦਿਮਾਗ ਦੀ ਉਹ ਬੁਰਾਈ ਨਹੀਂ ਸੀ ਕੱਢੀ। ਹੁਣ ਦੇਖੋ, ਜਿਹੜੇ ਹਿੰਦੂ ਭਰਾ ਅਨੰਦਪੁਰ ਸਾਹਿਬ ਪ੍ਰੋਮਿਸ ਕਰਨ ਗਏ ਸੀ, ਕਹਿ ਕੇ ਆਏ ਸੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਕਿ ਜੀ ਸਾਡੇ ਧਰਮ ਤੇ ਜ਼ੁਲਮ ਹੋ ਰਿਹਾ, ਤੁਸੀਂ ਰੋਕੋ। ਤੇ ਸੱਚੇ ਪਾਤਸ਼ਾਹ ਨੇ ਕਹਿਤਾ ਵੀ ਠੀਕ ਹੈ, ਮੈਂ ਤੁਹਾਡਾ ਲੀਡਰ ਹਾਂ, ਔਰੰਗਜ਼ੇਬ ਨੂੰ ਕਹਿ ਦਿਓ ਕਿ ਵੀ ਜੇ ਸਾਡਾ ਲੀਡਰ ਹਿੰਦੂ ਬਣ ਗਿਆ ਤਾਂ ਅਸੀਂ ਸਾਰੇ ਪਿੱਛੇ ਬਣ ਜਾਵਾਂਗੇ। ਹੁਣ ਗੁਰੂ ਤੇਗ ਬਹਾਦਰ ਸਾਹਿਬ ਗਏ, ਉਹ ਸ਼ਹੀਦ ਵੀ ਹੋ ਗਏ। ਕੀ ਸਾਰੀ ਹਿੰਦੂ ਕੌਮ ਉਹ ਸਾਰੀ ਬਾਗੀ ਹੋ ਕੇ ਬਗਾਵਤ ਕਰਕੇ ਕੀ ਗੁਰੂ ਗੋਬਿੰਦ ਸਿੰਘ ਦੇ ਨਾਲ ਆ ਕੇ ਖੜ ਗਈ ਪਿੱਛੇ? ਕੋਈ ਨਹੀਂ ਖੜੇ। ਉਹਨਾਂ ਨੇ ਨਾਲ ਤਾਂ ਕੀ ਖੜਨਾ। ਤੂੰ ਤੁਹਾਨੂੰ ਪਤ ਨੋਟ ਕਰਕੇ ਵੇਖਿਓ, ਚੌਦਾਂ ਜੰਗਾਂ ਵਿੱਚੋਂ ਜਾਂ ਇਦਾਂ ਕਹਿ ਲਓ ਵੀ ਸੌ ਪਰਸੈਂਟ ਦੇ ਵਿੱਚੋਂ ਜਿਹੜੀ ਸੱਠ ਪਰਸੈਂਟ ਜਿਹੜੀਆਂ ਜੰਗਾਂ ਹੋਈਆਂ ਨੇ, ਉਹ ਹਿੰਦੂ ਪਹਾੜੀ ਰਾਜਿਆਂ ਵੱਲੋਂ ਅਟੈਕਸ ਸੀਗੇ। ਸਮਝ ਗਏ? ਹਿੰਦੂਆਂ ਨੇ ਸਤਿਗੁਰੂ ਕਲਗੀਧਰ ਤੇ ਅਟੈਕ ਕੀਤੇ ਨੇ। ਮੈਂ ਤੁਹਾਨੂੰ ਫੇਰ ਕਹਿ ਦਿਆਂ, ਹਰ ਵਾਰ ਕਹਿਣਾ ਕਿ ਆਪਾਂ ਕਿਸੇ ਇੱਕ ਕਮਿਊਨਿਟੀ ਨੂੰ ਆਪਾਂ ਹਰਟ ਨਹੀਂ ਕਰ ਰਹੇ, ਉਹਨਾਂ ਨੂੰ ਆਪਾਂ ਟਾਰਗੇਟ ਨਹੀਂ ਕਰ ਰਹੇ। ਸਾਰੇ ਹਿੰਦੂ ਵੀਰ ਮਾੜੇ ਨਹੀਂ ਆ, ਬੜੇ ਰਿਸਪੈਕਟ ਕਰਦੇ ਆ ਆਪਾਂ ਉਹਨਾਂ ਦੀ। ਟੋਡਰਮਲ ਜੀ ਕੌਣ ਨੇ? ਹਿੰਦੂ ਨੇ, ਉਹਨਾਂ ਦਾ ਬੜਾ ਰਿਸਪੈਕਟ ਹੈ। ਪਰ ਮੈਂ ਉਹਨਾਂ ਰਾਜਿਆਂ ਦੀ ਗੱਲ ਕਰ ਰਿਹਾ, ਉਹ ਕਿਉਂਕਿ ਉਹ ਉਹ ਕਹਿ ਲਓ ਵੀ ਉਹ ਵੇਦਾਂ ਸ਼ਾਸਤਰਾਂ ਰੀਤ ਅਡਾਪਟ ਕਰਦੇ ਸੀ, ਉਹ ਉਹ ਆਪਣੇ ਆਪ ਨੂੰ ਹਿੰਦੂ ਅਖਵਾ ਕੇ ਮਾਣ ਮਹਿਸੂਸ ਕਰਦੇ ਸੀ। ਉਹਨਾਂ ਨੇ ਗੁਰੂ ਗੋਬਿੰਦ ਸਿੰਘ ਦੇ ਨਾਲ ਸਾਥ ਤਾਂ ਕੀ ਦੇਣਾ ਸੀ, ਉਹਨਾਂ ਨੇ ਸਤਿਗੁਰ ਤੇ ਅਟੈਕ ਕੀਤੇ। ਓਕੇ, ਔਰੰਗਜ਼ੇਬ ਨੇ ਜ਼ੁਲਮ ਕੀਤੇ ਸਤਿਗੁਰੂ ਕਲਗੀਧਰ ਤੇ, ਸਾਹਿਬਜ਼ਾਦਿਆਂ ਤੇ, ਪਰਿਵਾਰ ਤੇ, ਆਪਾਂ ਮੰਨਦੇ ਹਾਂ। ਪਰ ਤੁਸੀਂ ਕਦੇ ਸੋਚਿਆ ਔਰੰਗਜ਼ੇਬ ਨੂੰ ਕਾਲ ਕੌਣ ਕਰਦਾ ਸੀ? ਔਰੰਗਜ਼ੇਬ ਨੂੰ ਕਾਲਿੰਗ ਕੀਤੀ ਜਾਂਦੀ ਸੀ ਵੀ ਆਓ ਸਾਡੀ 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 ਹੈਲਪ ਲਈ ਫੌਜ ਭੇਜੋ ਤੇ ਅਸੀਂ ਸਿੱਖਾਂ ਦੇ ਦਸਵੇਂ ਗੁਰੂ ਨੂੰ ਜਿਉਂਦਾ ਜਾਂ ਮੁਰਦਾ ਫੜ ਕੇ ਤੁਹਾਨੂੰ ਫੜਾਉਣੇ ਆ। ਇਦਾਂ ਕਹਿੰਦੇ ਹੁੰਦੇ ਸੀ। ਇਸ ਤੋਂ ਅੱਗੋਂ ਉਹ ਕਹਿੰਦਾ ਓਕੇ, ਮੈਂ ਫੌਜ ਭੇਜਦਾ, ਪਰ ਇਹਦੇ ਜਿਹੜੇ ਐਕਸਪੈਂਸਸ ਹੋਣਗੇ ਉਹ ਪੰਜਾਬ ਦੇ ਖਜ਼ਾਨੇ ਚੋਂ ਦਿੱਤੇ ਜਾਣਗੇ। ਆਖੋ ਸਤਨਾਮ। ਫੌਜ ਦਾ ਐਕਸਪੈਂਸ ਕਿੰਨਾ ਹੁੰਦਾ ਸਮਝਦੇ ਹੋ? ਮਿਲਟਰੀ ਜਿਹੜਾ ਐਕਸ਼ਨ ਹੁੰਦਾ, ਮਿਲਟਰੀ ਐਕਸ਼ਨ ਕੋਈ ਸਸਤਾ ਹੀ ਹੋ ਜਾਂਦਾ?
ਲੱਖਾਂ ਮਿਲੀਅਨ ਕਰੋੜਾਂ ਪੈਸੇ ਜਿਹੜੇ ਲੱਗਦੇ ਸੀ, ਉਹ ਪੰਜਾਬੀਆਂ ਦੀ ਹੱਡ ਭੰਨਵੀਂ ਕਮਾਈ, ਕਿਉਂਕਿ ਰਾਜੇ ਟੈਕਸ ਲੈਂਦੇ ਸੀ ਭਾਰਤੀਆਂ ਦਾ, ਪੰਜਾਬੀਆਂ ਦਾ। ਉਦੋਂ ਸਾਰਾ ਪੰਜਾਬ ਹੀ ਸੀ, ਆ ਹਿਮਾਚਲ ਵਗੈਰਾ। ਹੁਣ ਪੰਜਾਬੀਆਂ ਦੀ ਜੇਬ ਦੀ ਕਮਾਈ ਚੋਂ ਪੈਸੇ ਦੇ ਕੇ ਉਹ ਔਰੰਗਜ਼ੇਬ ਨੂੰ ਬੁਲਾਉਂਦੇ ਸੀ, ਸਾਨੂੰ ਮਾਰਨ, ਸਾਡੇ ਗੁਰੂ ਨੂੰ ਮਾਰਨ ਆਓ। ਸੋਚੋ ਹਾਲਾਤ ਕੀ ਸੀ, ਰਿਐਲਿਟੀ ਕੀ ਹੈ, ਇਸ ਦੀ ਗੱਲਾਂ ਨੂੰ ਸਮਝੋ। ਓਕੇ, ਹੁਣ ਮੈਂ ਇਹ ਗੱਲ ਕਹਿਣਾ ਕਿ ਇੰਨਾ ਕੁਛ ਹੋਣ ਦੇ ਬਾਵਜੂਦ ਕੋਈ ਬਗਾਵਤ ਨਹੀਂ ਸੀ ਹੋਈ, ਪਰ ਸੱਤ ਸਾਲ ਤੇ ਨੌਂ ਸਾਲ ਦੇ ਸਾਹਿਬਜ਼ਾਦੇ ਜਿਸ ਦਿਨ ਸ਼ਹੀਦ ਕਰਤੇ, ਉਸ ਦਿਨ ਪੰਜਾਬ ਦਾ ਬੱਚਾ ਬੱਚਾ ਉੱਠ ਕੇ ਬਗਾਵਤ ਦੇ ਰਸਤੇ ਪੈ ਗਿਆ ਸੀ। ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਲ ਪੈਂਤੀ ਹਜ਼ਾਰ ਫੌਜ ਗੈਦਰ ਹੋ ਗਈ ਸੀ, ਸਮਝ ਗਏ? ਤੇ ਜਿਸ ਦਿਨ ਬਾਬਾ ਬੰਦਾ ਸਿੰਘ ਬਹਾਦਰ ਕਹਿ ਲਓ ਵੀ ਨੰਦੇੜ ਉੱਥੋਂ ਮਹਾਰਾਸ਼ਟਰ ਤੋਂ ਤੁਰਿਆ ਸੀ ਨਾ, ਹਜੂਰ ਸਾਹਿਬ ਜੀ ਨੂੰ ਕਹਿੰਦੇ ਆ ਆਪਾਂ, ਉਸ ਦਿਨ ਬਾਬਾ ਬੰਦਾ ਸਿੰਘ ਦੇ ਨਾਲ ਓਨਲੀ ਪੰਜ ਪਰਸਨ, ਪੰਜ ਸਿੰਘ ਸੀ। ਪੰਜ ਸਿੰਘ ਬਾਬਾ ਬੰਦਾ ਸਿੰਘ ਬਹਾਦਰ ਨਾਲ ਤੁਰੇ ਸੀ। ਤੇ ਅੱਜ ਜਦੋਂ ਸੂਬੇ sirhind ਨਾਲ ਜੰਗ ਹੋਣੀ ਹੈ ਚੱਪੜ ਚਿੜੀ ਦੇ ਮੈਦਾਨ 'ਚ, ਇੰਡੀਆ ਦੇਸ਼ ਆਪਣੇ, ਉਹ ਚੰਡੀਗੜ੍ਹ ਮੋਹਾਲੀ ਦੇ ਨੀਅਰ ਅਬਾਊਟ ਆ ਚੱਪੜ ਚਿੜੀ, ਉਸ ਏਰੀਏ ਦਾ ਨਾਮ ਆ, ਓਕੇ। ਉੱਥੇ ਜੰਗ ਹੁੰਦੀ ਹੈ ਤੇ ਉੱਥੇ ਪੈਂਤੀ ਹਜ਼ਾਰ ਤੋਂ ਅਬਵ ਜਿਹੜੀ ਫੌਜ ਆ, ਉਹ ਉਹ ਫੌਜੀ ਕੋਈ ਭਰਤੀ ਨਹੀਂ ਸੀ ਕੀਤੇ, ਉਹ ਕੋਈ ਕਹਿ ਲਓ ਸੈਲਰੀ ਤੇ ਨਹੀਂ ਸੀ ਰੱਖੇ ਹੋਏ, ਉਹ ਸਾਰੇ ਸੇਵਾ ਵਜੋਂ ਖੜੇ ਹੋ ਗਏ ਸੀ। ਕਿਉਂ? ਕਿਉਂਕਿ ਉਹਨਾਂ ਨੂੰ ਗੁੱਸਾ ਬਹੁਤ ਸੀ ਕਿ ਇਹਨਾਂ ਨੇ ਮਾਸੂਮ ਬੱਚਿਆਂ ਨਾਲ ਆਹ ਕੁਛ ਕੀਤਾ। ਆਈ ਮੀਨ ਕਿ ਸਾਹਿਬਜ਼ਾਦਿਆਂ ਦੀ ਜਿਹੜੀ ਕੁਰਬਾਨੀ ਹੈ ਉਹ ਇੰਨੀ ਜ਼ਿਆਦਾ ਦੁਖਦਾਈ ਸੀ, ਉਸ ਸ਼ਹਾਦਤਾਂ ਨੇ ਪੰਜਾਬ ਦਾ, ਇੰਡੀਆ ਦਾ ਇਤਿਹਾਸ ਪਲਟ ਕੇ ਰੱਖਤਾ ਸੀ, ਸਾਰਾ ਨੈਰੇਟਿਵ ਹੀ ਚੇਂਜ ਕਰਤਾ ਸੀ। ਇਦਾਂ ਕਹਿ ਲਓ ਜਿਹੜਾ ਨੈਰੇਟਿਵ ਪਹਿਲਾਂ ਸੀ ਉਹ ਚੇਂਜ ਹੋ ਗਿਆ ਇੱਕਦਮ। ਸਾਰਿਆਂ ਨੂੰ ਦੁੱਖ, ਸਾਰਿਆਂ ਨੂੰ ਗੁੱਸਾ, ਸਾਰੇ ਅਗਰੈਸਿਵ, ਸਾਰੇ ਮਰਨ ਮਾਰਨ ਲਈ ਤਿਆਰ ਹੋ ਗਏ ਸੀ। ਸਾਰੇ ਕਹਿੰਦੇ ਸੀ ਵੀ ਇਹ ਹਕੂਮਤ ਨਹੀਂ ਰਹਿਣੀ ਚਾਹੀਦੀ, ਇਹਨਾਂ ਦੀ ਜੜ ਪੱਟੀ ਜਾਵੇ। ਇਹੀ ਕਾਰਨ ਸੀ ਬਹੁਤ ਜਲਦ ਕੁਝ ਹੀ ਦਿਨਾਂ ਸਾਲਾਂ ਦੇ ਵਿੱਚ ਖਾਲਸਾ ਰਾਜ ਆ ਗਿਆ ਸੀ ਪੰਜਾਬ ਵਿੱਚ। ਆਖੋ ਸਤਨਾਮ। ਆਹੀ ਵਜ੍ਹਾ ਸੀ, ਆਹੀ ਰੀਜ਼ਨ ਸੀ। ਹੁਣ ਆਪਾਂ ਅੱਗੇ ਆਓ, ਇਹ ਮੈਂ ਤੁਹਾਨੂੰ ਬੈਕਗ੍ਰਾਉਂਡ ਦੱਸੀ ਹੈ ਜਾਂ ਇਹਦਾ ਐਨਾਲਿਸਿਸ ਦੱਸਿਆ ਅੱਜ ਦੀ ਸਟੋਰੀ ਦਾ। ਸਟੋਰੀ ਨਾ ਕਹੀਏ, ਅੱਜ ਦਾ ਪਾਵਨ ਪਵਿੱਤਰ ਇਤਿਹਾਸ। ਓਕੇ, ਸਾਡਾ ਅੱਜ ਜਿਹੜਾ ਸਾਹਿਬਜ਼ਾਦਿਆਂ ਦਾ ਅਸੀਂ ਦਿਹਾੜਾ ਮਨਾ ਰਹੇ ਹਾਂ, ਉਹਦਾ ਜਿਹੜਾ ਆਪਾਂ ਕਹਿ ਲਓ ਛੋਟਾ ਜਿਹਾ ਮੈਂ ਐਨਾਲਿਸਿਸ ਕਰਨਾ ਚਾਹਿਆ ਵੀ ਉਹਦੀ ਬੈਕਗ੍ਰਾਉਂਡ ਕੀ ਹੈ ਉਹਦੀ। ਇਹਨਾਂ ਨੇ ਇਹਨਾਂ ਲੋਕਾਂ ਨੇ ਸਾਹਿਬਜ਼ਾਦਿਆਂ ਦੇ ਸ਼ਹੀਦ ਹੋਣ ਪਿੱਛੇ ਕੀ ਕੀ ਰੋਲ ਨਿਭਾਏ ਨੇ, ਉਹਨਾਂ ਨੂੰ ਅਸੀਂ ਹਮੇਸ਼ਾ ਧਿਆਨ 'ਚ ਰੱਖਿਆ ਕਰੋ। ਕੱਲਾ ਔਰੰਗਜ਼ੇਬ ਨੂੰ ਨਾ ਐਵੇਂ ਦੋਸ਼ੀ ਬਣਾਈ ਚੱਲਿਆ ਕਰੋ। ਉਹ ਉਹਦੀ ਉਹਦੇ ਪਿਛਲੇ ਜਿਹੜੇ ਕਾਜ਼ ਨੇ ਕਾਜ਼ ਨੇ ਉਹਨਾਂ ਨੂੰ ਪਤਾ ਕਰਿਆ ਕਰੋ। ਉਹ ਤਾਂ ਹੀ ਹੋਊਗਾ ਨਾ ਜੇ ਸਟੱਡੀ ਕਰਾਂਗੇ ਜਾਂ ਕਥਾ ਕੀਰਤਨ ਸੁਣਾਂਗੇ, ਸੰਗਤ ਜੁਆਇਨ ਕਰਾਂਗੇ, ਫਿਰ ਹੀ ਡਿਸਕਸ਼ਨ ਹੋਊਗੀ, ਫਿਰ ਹੀ ਪਤਾ ਲੱਗੂਗਾ ਨਾ। ਹੁਣ ਦੇਖੋ, ਉੱਥੇ ਜਿਹੜਾ ਇਤਿਹਾਸ ਹੈ ਇਹ ਇਹ ਬਹੁਤ ਜ਼ਿਆਦਾ ਕਹਿ ਲਓ ਵੀ there are so many incidents, ਉਹ ਸਾਰੇ ਹੀ ਇਸ ਇਤਿਹਾਸ ਨਾਲ ਜੁੜਦੇ ਨੇ, ਪਰ ਉਹਨਾਂ ਸਾਰਿਆਂ ਨੂੰ ਆਪਾਂ ਅੱਜ ਡਿਸਕਸ ਨਹੀਂ ਕਰ ਸਕਦੇ। ਆਪਾਂ ਸਿਰਫ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਤੇ ਗੱਲ ਕਰ ਰਹੇ ਹਾਂ, ਪਰ ਆਪਣਾ ਪ੍ਰਣਾਮ ਸਾਰੇ ਸਮੁੱਚੇ ਸ਼ਹੀਦਾਂ ਨੂੰ ਆ, ਸੀਸ ਸਾਰੇ ਸ਼ਹੀਦਾਂ ਨੂੰ ਝੁਕਾਉਣਾ ਆਪਾਂ। ਉਹਨਾਂ ਨੇ ਗੁਰੂ ਸਾਹਿਬ ਨਾਲ ਵਾਅਦਾ, ਕਿਉਂਕਿ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਨੂੰ ਅਨੰਦਪੁਰ ਅਨੰਦਪੁਰ ਸਾਹਿਬ ਦੇ ਵਿੱਚ ਘੇਰਾ ਪਾਇਆ ਹੋਇਆ ਸੀ ਤੇ ਘੇਰਾ ਪਾਇਆ ਟਾਈਮ ਹੋ ਗਿਆ ਸੀ ਅਪਰੋਕਸੀਮੇਟਲੀ ਕਹਿ ਲਓ ਅੱਠ ਮਹੀਨੇ, ਸੱਤ ਮਹੀਨਿਆਂ ਤੋਂ ਕੁਝ ਸਮਾਂ ਵੱਧ ਸੀ। ਇੰਨੇ ਮਹੀਨਿਆਂ ਤੋਂ ਉਹਨਾਂ ਦੀ ਜ਼ਰੂਰਤ ਨਹੀਂ ਸੀ ਪੈ ਰਹੀ ਕਿ ਗੁਰੂ ਗੋਬਿੰਦ ਸਿੰਘ ਨੂੰ ਅੰਦਰ ਕਿਲ੍ਹੇ ਵਿੱਚ ਐਂਟਰ ਕਰ ਜਾਣ ਤੇ ਫੜ ਲੈਣ, ਕਿਉਂਕਿ ਉਹ ਨੇੜੇ ਜਾ ਨਹੀਂ ਸੀ ਸਕਦੇ, ਸਿੰਘ ਬੜੇ ਖਤਰਨਾਕ ਸੀ। ਫਿਰ ਉਹਨਾਂ ਨੇ ਇੱਕ ਜਿਹੜੀ ਜਾਣੀ ਕਿ ਇਹ ਕਹਿ ਲਓ ਵੀ ਡਿਪਲੋਮੈਟਿਕ ਵੇ ਨਾਲ ਉਹਨਾਂ ਨੇ ਕੀ ਕੀਤਾ, ਕਿਉਂਕਿ ਨਾਲ ਹਿੰਦੂ ਸੀ, ਮੈਂ ਪਹਿਲਾਂ ਮੈਂਸ਼ਨ ਕਰ ਚੁੱਕਿਆ। ਹਿੰਦੂ ਰਾਜਿਆਂ ਨੇ ਕੀ ਕੀਤਾ, ਆਟੇ ਦੀਆਂ ਗਊਆਂ ਬਣਾ ਕੇ, ਆਟਾ ਮੀਨ ਜਦੋਂ ਆਪਾਂ ਆਟੇ ਨੂੰ ਪਾਣੀ 'ਚ ਗੁੰਨ ਲੈਂਦੇ ਹਾਂ ਨਾ, ਉਹ ਫੋਮ ਟਾਈਪ ਜੀ ਬਣ ਜਾਂਦੀ, ਉਹਨੂੰ ਜਿਵੇਂ ਮਰਜ਼ੀ ਮਰੋੜ ਮਰੋੜ ਕੋਈ ਗੁੱਡਾ ਬਣਾ ਲਓ, ਪਟੋਲਾ ਬਣਾ ਲਓ, ਕੁਛ ਹੀ ਬਣਾ ਲਓ ਉਹਦਾ। ਉਹਨਾਂ ਨੇ ਆਟੇ ਦੀ ਗਾਂ ਬਣਾ ਲਈ, ਥਾਲੀ 'ਚ ਰੱਖ ਲਈ, ਤੇ ਜਿਹੜੇ ਮੁਸਲਿਮ ਸੀ ਉਹਨਾਂ ਨੇ ਕੁਰਾਨ ਸ਼ਰੀਫ ਦੀਆਂ ਪੰਕਤੀਆਂ, ਲਾਈਨਸ, ਇਹਨਾਂ ਜਿਹਨਾਂ ਨੂੰ ਆਪਾਂ ਆਇਤਾਂ ਕਹਿ ਦਿੰਦੇ ਆ ਆਪਣੀ ਭਾਸ਼ਾ 'ਚ, ਇਹਨਾਂ ਦੋਨਾਂ ਨੇ ਆਪਣੇ ਵਕੀਲ ਭੇਜੇ। ਜਿਵੇਂ ਜਿਹੜੇ ਡਿਪਲੋਮੈਟਸ ਮੈਟ ਹੁੰਦੇ ਨੇ ਨਾ, ਡਿਪਲੋਮੈਟਸ ਕਹਿ ਲਓ, ਉਹ ਭੇਜੇ। ਕਿਲੇ ਤੇ ਜਾ ਕੇ ਦਰਵਾਜ਼ਾ ਖੜਕਾਇਆ ਤੇ ਕਿਹਾ ਕਿ ਅਸੀਂ ਸ਼ਾਂਤੀ ਦਾ ਮੈਸੇਜ ਲੈ ਕੇ ਆਏ ਹਾਂ ਵੀ ਆਪਾਂ ਲੜੀਏ ਨਾ, ਆਪਾਂ ਟੇਬਲ ਟਾਕ ਤੇ ਨਾਲ ਆਪਾਂ ਗੱਲ ਨਿਬੇੜ ਲਈਏ। ਓਕੇ, ਗੁਰੂ ਸਾਹਿਬ ਕਹਿੰਦੇ ਓਕੇ, ਦੱਸੋ ਕੀ ਕਹਿਣਾ ਚਾਹੁੰਦੇ ਹੋ? ਕਹਿੰਦੇ ਦੇਖੋ, ਸਾਨੂੰ ਲੱਗੇ ਗਾਵਾਂ ਦੀ ਸਹੁੰ, ਸਾਨੂੰ ਕਸਮ ਲੱਗੇ। ਉਹ ਕਹਿੰਦੇ ਸਾਨੂੰ ਕੁਰਾਨ ਦੀ ਕਸਮ ਲੱਗੇ, ਤੁਸੀਂ ਸਾਡੇ ਨਾਲ ਨਾ ਥੋੜ੍ਹਾ ਜਿਹਾ ਕਹਿ ਲਓ ਵੀ ਨੈਗੋਸ਼ੀਏਸ਼ਨ ਕਰ ਲਓ ਕਿ ਤੁਸੀਂ ਅਨੰਦਪੁਰ ਸਾਹਿਬ ਨੂੰ ਖਾਲੀ ਕਰ ਦਿਓ, ਇੱਥੋਂ ਚੱਲ ਜਾਓ, ਅਸੀਂ ਇਹਨੂੰ ਆਕੂਪਾਈ ਕਰ ਲਾਂਗੇ ਤੇ ਅਸੀਂ ਆਪਣੀ ਹਕੂਮਤ ਨੂੰ ਦੱਸਣ ਜੋਗੇ ਹੋ ਜਾਵਾਂਗੇ ਕਿ ਦੇਖੋ ਜੀ, ਅਸੀਂ ਗੁਰੂ ਗੋਬਿੰਦ ਸਿੰਘ ਜੀ ਤੋਂ ਸਾਰਾ ਇਲਾਕਾ ਖਾਲੀ ਕਰਾ ਲਿਆ ਤੇ ਤੁਸੀਂ ਇੱਥੋਂ ਸੇਫਲੀ ਇੱਥੋਂ ਚੱਲ ਜਾਓ, ਅਸੀਂ ਤੁਹਾਨੂੰ ਰਸਤਾ ਦੇ ਦਿੰਦੇ ਹਾਂ। ਜਿਹੜੇ ਬਾਹਰਲੀ ਨਾਕਾਬੰਦੀ ਸੀ, ਬੈਰੀਕੇਡਿੰਗ ਸੀ, ਉਹ ਸਾਰੀ ਅਸੀਂ ਓਪਨ ਕਰ ਖੋਲ ਦਿੰਦੇ ਹਾਂ। ਓਕੇ, ਗੁਰੂ ਸਾਹਿਬ ਨੇ ਸਿੱਖਾਂ ਨੂੰ ਸਮਝਾਇਆ ਵੀ ਇਹ ਬੰਦੇ ਅੰਦਰੋਂ ਬੇਈਮਾਨ ਨੇ, ਇਹਨਾਂ ਤੇ ਕੋਈ ਬਲੀਵ ਨਹੀਂ ਕਰਨਾ, ਇਹ ਸਿਰਫ ਇਹ ਚਲਾਕੀਆਂ ਕਰਦੇ ਨੇ, ਓਵਰ ਕਲੇਵਰ ਨੇ। ਪਰ ਚਲੋ ਸਮਾਂ ਆਉਣ ਤੇ ਉਸ ਤੋਂ ਦਿਨ ਤਾਂ ਮਹਾਰਾਜ ਨੇ ਮੰਨੀ ਨਹੀਂ, ਪਰ ਸਿੰਘਾਂ ਨੇ ਜਦੋਂ ਕਿਹਾ ਮਹਾਰਾਜ ਆਪਾਂ ਟਰਾਈ ਕਰ ਲਓ, ਤੇ ਮਹਾਰਾਜ ਕਹਿੰਦੇ ਓਕੇ। ਸਤਿਗੁਰ ਜੀ ਨੇ ਰਾਤ ਨੂੰ ਕਿਲ੍ਹਾ ਛੱਡਤਾ। ਉਹ ਇਤਿਹਾਸ ਲੰਮਾ, ਮੈਂ ਹੁਣ ਉਧਰ ਨਹੀਂ ਜਾਣਾ। ਪਰ ਇਹਨਾਂ ਨੇ ਸਾਰੇ ਪ੍ਰੋਮਿਸ ਨੂੰ ਬ੍ਰੇਕ ਕਰਕੇ, ਸਭ ਤੋੜ ਕੇ ਵਾਅਦੇ, ਕਸਮਾਂ ਕੁਸਮਾਂ ਭੰਗ ਕਰਕੇ ਸਭ, ਤੇ ਸੱਚੇ ਪਾਤਸ਼ਾਹ ਹਲੇ ਥੋੜੀ ਦੂਰੀ ਅਨੰਦਪੁਰ ਸਾਹਿਬ ਤੋਂ ਗਏ ਸੀ, ਨਿਰਮੋਹੀ ਨਿਰਮੋਹਗੜ੍ਹ ਬੋਲਦੇ ਉਹਨੂੰ, ਉੱਥੇ ਹੀ ਗਏ ਸੀ ਸੱਚੇ ਪਾਤਸ਼ਾਹ। ਇਹਨਾਂ ਨੇ ਬੜਾ ਖਤਰਨਾਕ ਮਾਰਾ ਤੇ ਰਾਤ ਨੂੰ ਅਟੈਕ ਕਰਤਾ ਕਾਫਲੇ ਤੇ ਜਾਂਦੇ ਤੇ ਕਨਵਾਈ ਕਨਵਾਏ ਜਾ ਰਿਹਾ ਸੀ ਸੱਚੇ ਪਾਤਸ਼ਾਹ ਦਾ, ਤੇ ਰਾਤ ਨੂੰ ਹਨੇਰਾ, ਮੀਂਹ ਪੈ ਰਿਹਾ, ਕਾਲੀ ਬੋਲੀ ਰਾਤ ਆ, ਬੜੀ ਡਾਰਕਨੈਸ ਆ, ਹਾਥੀ ਘੋੜੇ ਚੀਕਦੇ ਆ, ਤਲਵਾਰਾਂ ਦੇ ਖੜਕੇ, ਉਹ ਉੱਚੀ ਉੱਚੀ ਜੈਕਾਰੇ ਆਪਣੀ ਭਾਸ਼ਾ ਦੇ ਬੋਲਦੇ ਆ, ਫੜ ਲਓ, ਮਾਰ ਲਓ, ਭੱਜ ਨਾ ਜਾਣ, ਕੋਈ ਕੁਝ ਬੋਲਦਾ, ਕੋਈ ਕੁਝ ਬੋਲਦਾ। ਪਹਾੜਾਂ ਦਾ ਰਾਤ ਨੂੰ ਇਲਾਕਾ ਸ਼ਾਂਤ, ਉਹ 'ਚ ਬੜੀਆਂ ਖਤਰਨਾਕ ਆਵਾਜ਼ਾਂ ਗੂੰਜਦੀਆਂ ਇਹਨਾਂ ਦੀਆਂ। ਇਸ ਭਾਜੜ ਵਿੱਚ ਭਾਜੜ ਪੈਂਦਿਆਂ ਪੈਂਦਿਆਂ attack on attack, during attack ਕਹਿ ਲਓ, ਉਹ ਅੱਗੇ ਵਧਦੇ ਗਏ। ਸਰਸਾ ਨਦੀ ਆਈ। ਸੁਣਿਆ ਸਰਸਾ ਨਦੀ? ਸਰਸਾ ਨਦੀ ਬੜੀ, ਉਹਦੇ ਵਿੱਚ ਪਾਣੀ ਬਹੁਤ ਜ਼ਿਆਦਾ ਸੀ, ਓਵਰਫਲੋ ਕਹਿ ਲਓ ਚੱਲ ਰਹੀ ਸੀ, ਕਿਉਂਕਿ ਬਾਰਿਸ਼ ਪੈ ਰਹੀ ਸੀ। ਕੋਈ ਹੋਰ ਰਸਤਾ ਨਹੀਂ ਸੀ, ਪਿੱਛੇ ਜਾ ਨਹੀਂ ਸੀ ਸਕਦੇ, ਆਸੇ-ਪਾਸੇ ਹੋਰ ਜਾਣ ਦਾ ਕੋਈ ਆਈਡੀਆ ਹੀ ਨਹੀਂ ਸੀ, ਉਹਨੂੰ ਕ੍ਰਾਸ ਕਰਨਾ ਪੈਣਾ ਸੀ। ਤੇ ਫੈਸਲਾ ਡਿਸੀਜਨ ਹੋ ਗਿਆ, ਕਿਉਂਕਿ ਉੱਥੇ ਵੀ ਇੱਕ ਫਿਰ ਜੰਗ ਹੋਈ ਸਰਸਾ ਨਦੀ ਤੇ ਕਿਨਾਰੇ, ਉੱਥੇ ਫਿਰ ਇੱਕ ਵਾਰ ਫਿਰ ਲੜਾਈ ਹੋਈ।
ਤੋ ਇਸ ਭਾਜੜ ਦੌਰਾਨ ਜਿਹੜੀ ਫੈਮਿਲੀ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ, ਉਹ ਤਿੰਨ ਹਿੱਸਿਆਂ 'ਚ ਡਿਵਾਈਡ ਹੋ ਗਈ, ਤਿੰਨ ਪਾਰਟਸ 'ਚ। ਪਹਿਲਾ ਹਿੱਸਾ ਸੀ ਗੁਰੂ ਗੋਬਿੰਦ ਸਿੰਘ ਖੁਦ ਆਪ ਤੇ ਵੱਡੇ ਸਾਹਿਬਜ਼ਾਦੇ। ਦੂਸਰਾ ਪਾਰਟ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਧਰਮ ਸੁਪਤਨੀ ਮਹਿਲ ਮਾਤਾ ਜੀ ਤੇ ਨਾਲ ਭਾਈ ਮਣੀ ਸਿੰਘ, ਇੱਕ ਦੋ ਸਿੰਘ ਇਹ ਸੀ। ਤੇ ਤੀਜਾ ਪਾਰਟ ਸੀ ਮਾਂ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ। ਓਕੇ, ਹੁਣ ਆਪਾਂ ਸਿਰਫ ਛੋਟੇ ਸਾਹਿਬਜ਼ਾਦਿਆਂ ਵੱਲ ਆਉਣੇ ਆ। ਉਹ ਜਿਹੜਾ ਰਸਤਾ ਸੀ ਜਿੱਥੋਂ ਉਹ ਜਾ ਰਹੇ ਸੀ, ਕਿਵੇਂ ਨਾ ਕਿਵੇਂ ਉਹਨਾਂ ਨੇ ਕ੍ਰਾਸ ਕੀਤਾ। ਉਹ ਜਾ ਰਹੇ ਨੇ ਰੋਪੜ ਵੱਲ ਨੂੰ ਆ ਰਹੇ, ਰੋਪੜ ਦੀਆਂ ਸੰਗਤਾਂ ਇਲਾਕੇ ਦੀਆਂ ਕੋਈ ਇੱਥੇ ਹੋਣ ਮਹਿਸੂਸ ਕਰੇ। ਇੱਥੇ ਜਿਹੜਾ ਰਾਹ ਦਾ ਰਸਤਾ ਸੀ, ਤੁਸੀਂ ਕਵਿਤਾ ਸੁਣੀ ਹੋਣੀ ਹੈ ਬੜਾ ਫੇਮਸ, ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਉਹ ਉਹ ਸੱਚ ਹੈ। ਕੰਡੇ ਕੰਡਿਆਲੇ ਰਸਤੇ, ਬੜਾ ਲੰਮਾ, ਮੈਂ ਸਾਰੀਆਂ ਗੱਲਾਂ ਕਿਹੜੀਆਂ ਕਿਹੜੀਆਂ ਬੋਲਾਂ ਤੇ ਕਿਹੜੀਆਂ ਛੱਡਾਂ। ਅੱਲਾ ਯਾਰ ਖਾਂ ਜੋਗੀ ਇੱਕ ਮੁਸਲਮਾਨ ਰਾਈਟਰ ਹੋਇਆ, ਉਹ ਉਹਨੇ ਜਾਣੀ ਕਿ ਦੋ ਬੁੱਕਸ ਲਿਖੀਆਂ ਉਹਨੇ। ਉਹ ਇੱਕ ਬੁੱਕਸ ਦੇ ਵਿੱਚ ਸਾਹਿਬਜ਼ਾਦਿਆਂ ਦਾ, ਇਹ ਛੋਟਿਆਂ ਲਾਲਾਂ ਦੀ ਬੜੀ ਦਰਦਨਾਕ ਸਟੋਰੀ ਲਿਖਦਾ, ਜਾਣੀ ਕਿ ਉਹਨੇ ਸਾਰਾ ਪੋਇਮਸ ਵਗੈਰਾ ਲਿਖੀਆਂ ਨੇ ਉਹਨਾਂ ਦਾ। ਉਹਦੇ ਵਿੱਚ ਉਹਨੇ ਬੜਾ ਹੀ ਬੈਰਾਗਮਈ, ਕਰੁਣਾਮਈ, ਦਰਦਨਾਕ ਸੀਨ ਬਣਾ ਬਣਾ ਸਾਨੂੰ ਦੱਸੇ ਨੇ। ਉਹਨੇ ਇੱਕ ਉਹਦਾ ਇੱਕ share ਮੈਂ ਬੋਲਦਾ, ਕੀ ਕਹਿ ਰਿਹਾ ਰਸਤੇ ਦੇ, ਜਿਹੜੇ ਰਸਤੇ ਦਾ ਕਹਿ ਲਓ ਵੀ ਸਿਚੁਏਸ਼ਨ ਹੈ। आते थे शेर सामने, ਸ਼ੇਰ ਮੀਨ ਲਾਇਨਸ, ਪਹਾੜੀ ਇਲਾਕਾ, ਲਾਇਨ ਦਾ ਮਤਲਬ ਖਤਰਨਾਕ ਜਿੰਨੇ ਵੀ ਐਨੀਮਲਸ ਕੋਈ ਵੀ ਹੋ ਸਕਦਾ। ਆਤੇ ਥੇ ਸ਼ੇਰ ਸਾਹਮਣੇ, ਸਾਹਮਣੇ ਮਤਲਬ ਉਹਨਾਂ ਦਾ ਸਾਹਮਣਾ ਕਰਦੇ ਸੀ। ਓਕੇ, ਸੀ ਗਰਦਨ ਕੋ ਡਾਲ ਕੇ, ਆਤੇ ਥੇ ਸ਼ੇਰ ਸਾਹਮਣੇ ਗਰਦਨ ਕੋ ਡਾਲ ਕੇ। ਗਰਦਨ ਡਾਲਣ ਦਾ ਮਤਲਬ ਵੀ ਏਦਾਂ ਧੌਣ ਚੁੱਕ ਕੇ ਏਦਾਂ ਅਗਰੈਸਿਵ ਐ ਵੇਖਦੇ ਸੀ ਏਦਾਂ ਏਦਾਂ। ਜਿਹੜੀ ਬਾਡੀ ਲੈਂਗੁਏਜ ਸੀ ਉਹਨਾਂ ਦੀ ਬੜੀ ਅਗਰੈਸਿਵ ਸੀ ਉਹਨਾਂ ਐਨੀਮਲਸ ਦੀ। ਓਕੇ, ਆਤੇ ਥੇ ਸ਼ੇਰ ਸਾਹਮਣੇ ਗਰਦਨ ਕੋ ਡਾਲ ਕੇ, ਜਾਣੀ ਕਿ ਡਰਾ ਰਹੇ ਸੀ ਸਾਹਿਬਜ਼ਾਦਿਆਂ ਨੂੰ ਤੇ ਮਾਂ ਗੁਜਰ ਕੌਰ ਨੂੰ ਰਾਤ ਦੇ ਸਮੇਂ। ਸੁਣੋ, बदले हुए हैं त्यूर आज बन में, हर एक शगाल के, आते थे शेर सामने गर्दन को डाल के, तकते हिरन भी हैं। ਨੈਕਸਟ ਜਿਹੜੀ ਪੰਕਤੀ ਇਹ ਹੈ, ਤਕਤੇ ਹਿਰਨ ਵੀ ਹੈ। ਹੁਣ ਜਿਹੜਾ ਸ਼ੇਰ ਦੀ ਕੈਟਾਗਰੀ ਹੈ ਨਾ, ਜਿਵੇਂ ਜਿੱਦਾਂ ਟਾਈਗਰ, ਲਾਇਨ, ਇਹ ਸਾਰਾ ਇੱਕ ਫੈਮਿਲੀ ਹੈ, ਪਰ ਜਿਹੜਾ ਜਿਵੇਂ ਡੀਅਰ ਆ, ਇਹ ਹੋਰ ਫੈਮਿਲੀ ਹੈ, ਇਹ ਹੋਰ ਚੀਜ਼ ਹੈ। ਓਕੇ, ਹੁਣ ਜਿਹੜਾ ਸ਼ੇਰ ਆ ਉਹ ਤਾਂ ਹਮੇਸ਼ਾ ਅਗਰੈਸਿਵ ਆ ਤੇ ਅਟੈਕਰ ਆ, ਉਹ ਅਟੈਕ ਕਰਦਾ, ਸਭ ਨੂੰ ਮਾਰਦਾ, ਸਭ ਤੇ ਹਮਲਾ ਕਰ ਦਿੰਦਾ, ਸਭ ਤੋਂ ਤਕੜਾ। ਓਕੇ, ਪਰ ਜਿਹੜਾ ਹਿਰਨ ਆ, ਹਿਰਨ ਕਿਸੇ ਤੇ ਅਟੈਕ ਨਹੀਂ ਕਰਦਾ। ਹਿਰਨ ਮਾਸਾਹਾਰ ਨਹੀਂ ਹੈ, ਉਹ ਤੇ ਘਾਹ ਖਾ ਕੇ ਗੁਜ਼ਾਰਾ ਕਰਨ ਵਾਲਾ, ਆਪਦੀ ਜਾਨ ਛੁਪਾਉਂਦਾ ਰਹਿੰਦਾ, ਉਹ ਕਿਸੇ ਤੇ ਅਟੈਕ ਨਹੀਂ ਕਰਦਾ, ਉਹ ਅਗਰੈਸਿਵ ਨਹੀਂ ਆ, ਸਮਝੇ? ਉਹ ਹਮੇਸ਼ਾ ਆਪਣੇ ਆਪ ਨੂੰ ਡਿਫੈਂਸ ਕਰਦਾ ਕਿ ਮੈਂ ਬਸ ਆਪਣਾ ਬਚਾਓ ਕਰਦਾ, ਭੱਜਦਾ, ਲੁਕਦਾ, ਛਿਪਦਾ, ਡਰਦਾ। ਹੁਣ ਅੱਲਾ ਯਾਰ ਖਾਂ ਪਤਾ ਕੀ ਲਿਖ ਰਿਹਾ ਹੈ? ਕਹਿੰਦੇ ਤਕਤੇ ਹਿਰਨ ਵੀ ਹੈ ਆਜ ਆਂਖੇਂ ਨਿਕਾਲ ਕੇ। ਹੁਣ ਜਦੋਂ ਆਪਾਂ ਕਿਸੇ ਤੇ ਆਪਣਾ ਗੁੱਸਾ ਜ਼ਾਹਰ ਕਰਨਾ ਹੋਵੇ, ਆਪਾਂ ਇਦਾਂ ਅੱਖਾਂ ਕੱਢਦੇ ਹਾਂ, ਆਂਡੇ ਕੱਢਦੇ ਹਾਂ ਅੱਖਾਂ ਗੁੱਸੇ 'ਚ। ਜ਼ਬਾਨ ਤੋਂ ਭਾਵੇਂ ਕੁਛ ਨਾ ਬੋਲੀਏ, ਪਰ ਸਾਡੀਆਂ ਅੱਖਾਂ ਦੱਸਦੀਆਂ ਵੀ ਹੁਣ ਪਤਾ ਨਹੀਂ ਇਹਨੇ ਥੱਪੜ ਹੀ ਨਾ ਮਾਰੇ ਕਿਤੇ, ਹੁੰਦਾ ਨਾ ਇਦਾਂ। ਤੇ ਅੱਲਾ ਯਾਰ ਖਾਂ ਪਤਾ ਕੀ ਕਹਿ ਰਿਹਾ? ਹਿਰਨ ਬੇਸ਼ੱਕ ਮਾਸਾਹਾਰੀ ਨਹੀਂ, ਘਾਹ ਖਾ ਕੇ ਡਰਨ ਵਾਲੇ ਜੀਵ ਨੇ, ਪਰ ਅੱਜ ਦੀ ਸਿਚੁਏਸ਼ਨ ਵੇਖੋ, ਅੱਜ ਹਾਲਾਤ ਵੇਖੋ, ਅੱਜ ਹਿਰਨ ਵੀ ਆਪਣੇ ਆਪ ਨੂੰ ਸ਼ੇਰਾਂ ਦੇ ਪਿਓ ਬਣੇ ਫਿਰਦੇ ਆ, ਉਹ ਵੀ ਸੱਚੇ ਪਾਤਸ਼ਾਹ ਦੇ ਲਾਲਾਂ ਨੂੰ ਘੂਰ ਘੂਰ ਵੇਖ ਰਹੇ ਆ। ਪੰਜਾਬੀ 'ਚ ਇੱਕ ਕਹਾਵਤ ਆ, ਜਦੋਂ ਪੁੱਠੇ ਦਿਨ ਹੋਣ ਤੇ ਉੱਠ ਤੇ ਬੈਠੇ ਨੂੰ ਕੁੱਤਾ ਵੱਢ ਜਾਂਦਾ। ਉਹਦਾ ਮਤਲਬ ਹੁੰਦਾ ਜਦੋਂ ਤੁਸੀਂ ਕਿਸੇ ਵੀ ਪ੍ਰੋਬਲਮ 'ਚ ਘਿਰੇ ਹੋਵੋ ਨਾ, ਤੁਹਾਨੂੰ ਜਿਹੜੀਆਂ ਤੁਸੀਂ ਸੋਚੀਆਂ ਵੀ ਨਹੀਂ ਹੁੰਦੀਆਂ ਪ੍ਰੋਬਲਮਾਂ, ਉਹ ਆ ਘੇਰਦੀਆਂ, ਹੋਰ ਇਕੱਠੀਆਂ ਹੋਈ ਜਾਂਦੀਆਂ ਪ੍ਰੋਬਲਮਾਂ। ਓਕੇ, ਹੁਣ ਦੇਖੋ ਸਾਹਿਬਜ਼ਾਦਿਆਂ ਨੇ ਕਦੇ ਸੋਚਿਆ, ਮਾਂ ਗੁਜਰ ਕੌਰ ਨੇ ਸੋਚਿਆ ਹੋਣਾ ਕਿ ਕਲਗੀਧਰ ਦੇ ਪੁੱਤਰਾਂ ਨੂੰ, ਸ਼ੇਰਾਂ ਦੇ ਸ਼ੇਰ ਬੱਚਿਆਂ ਨੂੰ ਆ ਹਿਰਨ ਡਰਾਉਣਗੇ ਆ ਕੇ? ਕਿਉਂਕਿ ਹਿਰਨਾਂ ਨੂੰ ਅੱਜ ਚਾਂਸ ਮਿਲਿਆ ਹੋਇਆ, ਮੌਕਾ ਮਿਲਿਆ ਹੋਇਆ, ਕਿਉਂਕਿ ਇਕੱਲੇ ਸਮਝ ਕੇ ਡਰਾ ਰਹੇ ਨੇ। ਤਕਤੇ ਹਿਰਨ ਵੀ ਹੈ ਆਜ ਆਂਖੇਂ ਨਿਕਾਲ ਕੇ। ਨੈਕਸਟ ਕੀ ਕਹਿੰਦੇ ਨੇ? ਬਦਲੇ ਹੁਏ ਹੈ ਤਿਉਰ ਆਜ ਬਨ ਮੇ ਹਰ ਇੱਕ ਸ਼ਗਾਲ ਕੇ। ਸ਼ਗਾਲ ਦਾ ਮਤਲਬ ਹੁੰਦਾ ਗਿੱਦੜ। ਓਕੇ, ਗਿੱਦੜ ਇੱਕ ਐਸਾ ਐਨੀਮਲ ਆ, ਉਹ ਬੜਾ ਹੀ ਡਰੋਕਲ, ਸਭ ਤੋਂ ਡਰਪੋਕ ਗਿੱਦੜ ਨੂੰ ਮੰਨਿਆ ਗਿਆ।
ਤੇ ਜਿਹੜੀ ਜਿਹੜਾ ਫੌਕਸ ਹੁੰਦੀ ਨਾ, ਫੌਕਸ, ਉਹਦੀ ਫੈਮਿਲੀ 'ਚੋਂ ਗਿੱਦੜ ਹੁੰਦਾ ਇੱਕ। ਇਹ ਮਤਲਬ ਚਲਾਕ ਬੜਾ, ਕਪਟੀ ਬੜਾ ਹੁੰਦਾ, ਬੇਈਮਾਨ ਬੜਾ ਹੁੰਦਾ, ਪਰ ਡਰ ਡਰਦਾ ਬਹੁਤ ਹੁੰਦਾ। ਕੁਦਰਤੀ ਆ ਵੀ ਬੰਦਾ ਵੀ ਜਿਹੜਾ ਬੇਈਮਾਨ ਹੁੰਦਾ ਨਾ, ਅੰਦਰੋਂ ਡਰਪੋਕ ਬਹੁਤ ਹੁੰਦਾ। ਉਹ ਡਰਦਾ ਬਹੁਤ ਹੁੰਦਾ, ਉਹ ਬੇਈਮਾਨੀਆਂ ਨਾਲ ਹੀ ਕੰਮ ਚਲਾਈ ਜਾਂਦਾ, ਚੁਸਤੀਆਂ ਚਲਾਕੀਆਂ ਵਰਤੀ ਜਾਂਦਾ, ਬੇਈਮਾਨੀਆਂ ਕਰੀ ਜਾਂਦਾ, ਪਰ ਅੰਦਰੋਂ ਡਰਪੋਕ, ਉਹ ਖੜ ਨਹੀਂ ਸਮਝ ਸਕਦਾ, ਟੱਕਰਾ ਨਹੀਂ ਕਰ ਸਕਦਾ ਹੁੰਦਾ। ਇਹ ਸੇਮ ਗਿੱਦੜ ਆ। ਇਹ ਹੁਣ ਅੱਲਾ ਯਾਰ ਖਾਂ ਕਹਿੰਦੇ ਅੱਜ ਨਾ, ਅੱਜ ਬਨ ਚ, ਬਨ ਮੀਨ ਜੰਗਲ, ਜੰਗਲ ਦੇ ਵਿੱਚ ਨਾ ਰਾਤ ਨੂੰ ਅੱਜ ਇੰਨੇ ਡਰਪੋਕ ਕਿਸਮ ਦਾ ਗਿੱਦੜ ਵਰਗਾ ਜਾਨਵਰ ਉਹ ਵੀ ਆਪਣੇ ਤਿਉਰ ਬਦਲੇ ਖੜਾ। ਤਿਉਰ ਬਦਲ ਦਾ ਮਤਲਬ ਹੁੰਦਾ ਬਾਡੀ ਲੈਂਗੁਏਜ ਨੂੰ ਕਹਿ ਲਓ ਵੀ ਬਦਲ ਲੈਣਾ। ਜਿਵੇਂ ਆਪਾਂ ਸਮਾਈਲ ਕਰ ਰਹੇ ਹਾਂ, ਸਮਾਈਲ ਕਰਦੇ ਕਰਦੇ ਇੱਕਦਮ ਅਗਰੈਸਿਵ ਹੋ ਜਾਈਏ ਤਾਂ ਸਾਡੀ ਜਿਹੜੀ ਚਿਹਰੇ ਦੀ ਬਣਤਰ ਆ ਉਹ ਬਦਲ ਜਾਂਦੀ ਹੈ। ਉਹਨੂੰ ਪੰਜਾਬੀ 'ਚ ਬੋਲਦੇ ਆ ਤੇਵਰ ਬਦਲਣੇ। ਅਗਲਾ ਕਹਿੰਦਾ ਬੰਦਾ ਮਿੰਟ 'ਚ ਤੇਵਰ ਬਦਲ ਗਿਆ, ਸਮਝ ਗਏ ਨਾ? ਤੇ ਹੁਣ ਗਿੱਦੜ ਜਿਹੜੇ ਨੇ ਡਰਪੋਕ ਤੇਵਰਾਂ ਨੂੰ ਲੈ ਕੇ ਚੱਲ ਰਹੇ ਨੇ, ਪਰ ਸਾਹਿਬਜ਼ਾਦਿਆਂ ਨੂੰ ਕੱਲਿਆਂ ਵੇਖ ਕੇ ਉਹ ਵੀ ਹੁਣ ਉਹਨਾਂ ਤੇ ਐਵੇਂ ਰੋਹਬ ਮਾਰਦੇ ਫਿਰਦੇ ਆ। ਦੇਖੋ, ਬਦਲੇ ਹੋਏ हैं ਤਿਉਰ ਆਜ ਬਨ ਮੇਂ, ਨੈਰੰਗ ਹੈ ਤਮਾਮ ਜ਼ਮਾਨੇ ਕੀ ਚਾਲ ਕੇ। ਨੈਰੰਗ, ਨੈਰੰਗ ਦਾ ਮਤਲਬ ਸਿਚੁਏਸ਼ਨਸ, ਹਾਲਾਤ, ਸਰਕਮਸਟੈਂਸਸ ਕਿਹੋ ਜਿਹੇ ਨੇ। ਤਮਾਮ, ਤਮਾਮ ਦਾ ਮਤਲਬ ਸੋ ਮੈਨੀਜ਼। ਦੇਖੋ ਕਿੱਡੇ ਕਿੱਡੇ ਵੱਡੇ ਵੱਡੇ ਹਾਲਾਤ ਬਦਲ ਗਏ। ਨਿਰੰਗ ਹੈ ਤਮਾਮ ਜ਼ਮਾਨੇ ਕੀ ਚਾਲ ਕੇ। ਕਹਿੰਦੇ ਦੁਨੀਆ ਦੇ ਜ਼ਮਾਨੇ ਦੀਆਂ ਚਾਲਾਂ ਵੇਖੋ। ਅੱਜ ਕਲਗੀਧਰ ਸੱਚੇ ਪਾਤਸ਼ਾਹ ਜਿਨ੍ਹਾਂ ਦੇ ਪਰਿਵਾਰ ਨੂੰ ਲੋਕ ਮਿਲਣ ਲਈ ਤਰਸਦੇ ਤੇ ਤੜਫਦੇ ਹੁੰਦੇ ਸੀ, ਅੱਜ ਉਹਨਾਂ ਦੇ ਮਾਸੂਮ ਸਾਹਿਬਜ਼ਾਦੇ ਤੇ ਬਜ਼ੁਰਗ ਮਾਂ ਜੰਗਲਾਂ 'ਚ ਰੁਲਦੇ ਫਿਰਦੇ ਨੇ ਤੇ ਗਿੱਦੜਾਂ ਵਰਗੇ ਜਾਨਵਰ ਉਹਨਾਂ ਤੇ ਰੋਹਬ ਮਾਰਦੇ ਫਿਰਦੇ ਨੇ। ਆਖੋ ਸਤਨਾਮ। ਸਮਝ ਰਹੇ ਨਾ ਨਾਲ ਨਾਲ ਪੰਜਾਬੀ? ਹੁਣ ਇਹ ਸੀ ਰਸਤੇ ਦੇ ਹਾਲਾਤ।